ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਵਰਕ ਵਾਲੇ ਸੂਟ ਲੈ ਕੇ ਆਓ। ਅੱਜ ਅਸੀਂ ਤੁਹਾਡੇ ਲਈ ਵਰਕ ਵਾਲੇ, ਮਸ਼ੀਨ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਇਹ ਸੂਟ ਆਉਣਗੇ ਜੀ ਲਾਨ ਕਾਟਨ ਦੇ, ਪ੍ਰਿੰਟਡ ਸ਼ਰਟ ਆਏਗੀ, ਬਾਟਮ ਆਏਗੀ ਜੀ ਪਲੇਨ। ਬਾਟਮ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੈ ਜੀ। ਇਹਨਾਂ ਸੂਟਾਂ ਦੇ ਨਾਲ ਤੁਸੀਂ ਚੁਆਇਸ ਅਨੁਸਾਰ ਦੁਪੱਟਾ ਲਗਵਾ ਸਕਦੇ ਜੇ। ਤੁਸੀਂ ਇਹ ਸੂਟ ਸਟਿਚ, ਅਨਸਟਿਚ ਕਿਸੇ ਵੀ ਤਰ੍ਹਾਂ ਸਾਡੇ ਕੋਲੋਂ ਲੈ ਸਕਦੇ ਜੇ। ਨੰਬਰ ਅਸੀਂ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈ ਜੀ। ਇਹ ਸੂਟ ਆਉਣਗੇ ਜੀ ਪਿਓਰ ਕਾਟਨ ਦੇ। ਇਹਨਾਂ ਦੇ ਡਿਜ਼ਾਈਨ ਅਲੱਗ-ਅਲੱਗ ਬਣੇ ਹੋਏ ਨੇ, ਦੁਪੱਟੇ ਵੀ ਅਲੱਗ-ਅਲੱਗ ਆਉਣਗੇ ਜੀ ਇਹਨਾਂ ਦੇ ਨਾਲ। ਇਹਨਾਂ ਦੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਜੇ। ਤੁਸੀਂ ਸਾਡੇ ਕੋਲੋਂ ਵਰਕ ਵਾਲੇ ਸੂਟ ਵੀ ਲੈ ਸਕਦੇ ਜੇ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਸੂਟ ਕਿਹੋ ਜਿਹੇ ਲੱਗਦੇ ਨੇ।